ਨਾਭਾ ਤੋਂ ਇੱਕ ਪੰਚ ਉਮੀਦਵਾਰ ਦੀ ਕੁਝ ਲੋਕਾਂ ਵੱਲੋਂ ਕੁੱਟਮਾਰ ਕਰ ਉਸ ਦੀ ਬਾਂਹ ਤੋੜਨ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਇਸ ਸਮੇਂ ਪਟਿਆਲਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਜਾਣਕਾਰੀ ਮੁਤਾਬਕ ਪੀੜਤ ਦਾ ਪਿੰਡ ਖੂਹੀ ਹੈ, ਜਿੱਥੋਂ ਉਸਨੇ ਪੰਚੀ ਦੇ ਪੇਪਰ ਭਰੇ ਸਨ, ਪਰ ਕੱਲ ਕਿਸੇ ਨੇ ਰੌਲਾ ਪਾ ਦਿੱਤਾ ਕਿ ਫਾਈਲ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ, ਜਿਸ ਨੂੰ ਜਦੋਂ ਚੈੱਕ ਕੀਤਾ ਗਿਆ ਤਾਂ ਸਭ ਕੁਝ ਠੀਕ ਨਿਕਲਿਆ। ਪਰ ਇਸੇ ਦੌਰਾਨ ਵਿਰੋਧੀ ਧਿਰ ਵੱਲੋਂ ਆਪਣੇ ਸਾਥੀਆਂ ਸਮੇਤ ਉਸ ਤੇ ਹਮਲਾ ਕਰ ਦਿੱਤਾ ਗਿਆ ਅਤੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ।
ਪੰਚੀ ਮੈਂਬਰਾਂ ਵਿੱਚ ਮੇਰੀ ਨਾਮਜ਼ਦਗੀ ਪੱਤਰ ਭਰੇ ਹੋਏ ਸੀਗੇ। ਉਹਨਾਂ ਨੇ ਮੈਂ ਇਤਰਾਜ਼ ਲਾਏ ਸਾਡੇ ਮੈਂਬਰਾਂ ਦੇ ਕੁਛ ਕੁ 'ਤੇ। ਸਾਨੂੰ ਫਾਰਮ ਸਾਡੇ ਬਿਲਕੁਲ ਠੀਕ ਸੀ, ਵੀ ਉਹਨਾਂ ਨੂੰ ਬਸ ਇਹੀ ਗੱਲ ਕਰਕੇ ਵੀ ਸਾਡੇ ਇਤਰਾਜ਼ ਨਹੀਂ ਚੱਲੇ ਹੈਗੇ, ਸਾਡੇ 'ਤੇ ਉਹਨਾਂ ਨੇ ਹਮਲਾ ਕਰਿਆ, ਸੱਟਾਂ ਮਾਰੀਆਂ ਸਾਡੇ। ਮੇਰੀ ਗੱਡੀ ਭੰਨੀ ਗਈ ਹੈ ਜੀ, ਮੇਰੀ ਗੱਡੀ ਉਹ ਆਪੇ ਭੰਨ ਕੇ ਆਪੇ ਲੈ ਗਏ। ਸਾਡੇ ਸੱਟਾਂ ਮਾਰੀਆਂ ਗਈਆਂ ਸਾਰਿਆਂ ਦੇ, ਸਾਡੇ ਪਿੰਡ ਦੇ ਉਹ ਬੰਦੇ ਨੇ ਸਾਰੇ ਉਹ ਜਿਹਨਾਂ ਸਾਡੇ 'ਤੇ ਹਮਲਾ ਕਰਿਆ।
ਕੀ ਕਾਰਨ ਮੰਨਦੇ ਹੋ ਭਾਜੀ ਵੀ ਤੁਹਾਡੇ ਉੱਪਰ ਹਮਲਾ ਹੋਇਆ?
ਬਸ ਸਾਡੇ ਆ ਫਾਰਮਾਂ ਕਰਕੇ ਜੀ, ਵੀ ਸਾਡੇ ਕੰਪਲੀਟ ਸੀ, ਵੀ ਉਹਨਾਂ ਨੂੰ ਇੱਦਾਂ ਵੀ ਇਹਨਾਂ ਦੇ ਕੈਂਸਲ ਕਰਵਾ ਦਈਏ ਫਾਰਮ।
ਹਾਂ, ਤੁਹਾਡੇ ਸੱਟਾਂ ਵੀ ਲੱਗੀਆਂ ਜੀ?
ਹਾਂ, ਸੱਟਾਂ ਵੀ ਲੱਗੀਆਂ ਨੇ ਜੀ, ਰਾੜਾਂ ਮਾਰੀਆਂ ਨੇ ਜੀ ਸਾਡੇ।
ਠੀਕ। ਤੇ ਕਿੰਨੇ ਬੰਦੇ ਸੀਗੇ ਜੀ?
ਬੰਦੇ ਤਾਂ ਹੋਣਗੇ ਪੱਚੀ ਤੀਹ ਬੰਦੇ ਹੈਗੇ ਸੀ।
ਸਾਡੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ। ਰਾਤ ਤਕਰੀਬਨ ਇੱਕ ਵਜੇ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਸਾਡੇ ਜਿਹੜੇ ਬੰਦੇ ਨੇ, ਕਾਫੀ ਸਾਰੇ ਪਿੰਡਾਂ ਦੇ ਲੋਕ ਜਿਹੜੇ ਉੱਥੇ ਜਿਨ੍ਹਾਂ ਦੇ ਅਬਜੈਕਸ਼ਨ ਲੱਗੇ ਸੀਗੇ, ਉਹ ਆਪਦੇ ਅਬਜੈਕਸ਼ਨ ਦੇਖਣ ਆਏ ਸੀ ਵੀ ਸਾਡੇ ਕਾਗਜ਼ ਕਿਤੇ ਰਿਜੈਕਟ ਤਾਂ ਨਹੀਂ ਹੋਏ। ਇੱਕ ਵਜੇ ਲਿਸਟ ਲੱਗਣੀ ਸੀਗੀ, ਲੇਕਿਨ ਜਦੋਂ ਉੱਥੇ ਇਹ ਜ- ਬੰਦੇ ਪਹੁੰਚੇ, ਆਪਣਾ ਇਹ ਕਾਗਜ਼ ਪੱਤਰਾਂ ਦੀ ਛਾਣਬੀਣ ਕਰਨ ਲੱਗੇ ਤਾਂ ਇਹਨਾਂ ਦੇ ਕਾਗਜ਼ ਸਹੀ ਪਾਏ ਗਏ। ਉਸ ਤੋਂ ਬਾਅਦ 'ਚ ਕੀ ਹੋਇਆ, ਦੇਵ ਮਾਨ ਉੱਥੇ ਚਾਲੀ ਪੰਜਾਹ ਬੰਦੇ ਲੈ ਕੇ ਆਇਆ ਤਾਂ ਬਗੈਰ ਮਤਲਬ ਤੋਂ, ਬਗੈਰ ਕਿਸੇ ਗੱਲ ਤੋਂ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ। ਇਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਆਹ ਤਿੰਨ ਜਿਹੜੇ ਬੰਦੇ ਨੇ ਸਾਡੇ ਜ਼ਖਮੀ ਕਰ ਦਿੱਤੇ। ਇਸੇ ਤਰ੍ਹਾਂ ਮਤਲਬ ਕਿ ਨਾਭੇ ਦੇ ਵਿੱਚ ਖਾਸ ਕਰਕੇ ਐਮ ਐਲ ਏ ਦੇਵ ਮਾਨ ਨੇ ਬੜਾ ਗੁੰਡੇਗਰਦੀ ਜਿਹੜੀ ਫੈਲਾਈ ਹੋਈ ਆ। ਉੱਥੇ ਧਰਮਿੰਦਰ ਸਿੰਘ ਸੁੱਖੇਵਾਲ ਜਿਹੜਾ ਚ- ਸਾਬਕਾ ਸਰਪੰਚ ਚੰਨਪ੍ਰੀਤ ਦੇ ਘਰ ਵਾਲਾ, ਉਹਨੇ ਵੀ ਮਤਲਬ ਕਿ ਮੇਰੇ ਘਰ ਦੇ ਉੱਤੇ ਵੀ ਹਮਲਾ ਕੀਤਾ। ਰਾਤ ਸਾਡੇ ਵੀ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਮੈਂ ਇੱਕ ਗੱਲ ਜਿਹੜੇ ਸਿਵਲ ਪ੍ਰਸ਼ਾਸਨ ਆ ਨਾਭੇ ਦਾ, ਜਿਵੇਂ ਬੀ ਡੀ ਓ ਪੀ ਸਾਹਿਬ ਨੇ, ਆਰ ਓ ਸਾਹਿਬ ਨੇ, ਉਹਨਾਂ ਦੀ ਇੱਕ ਗੱਲ ਨੂੰ ਮੈਂ ਸਲੂਟ ਕਰਦਾ ਕਿਉਂਕਿ ਉਹਨਾਂ ਨੇ ਬਹੁਤ ਹੀ ਪ੍ਰੈਸ਼ਰ ਦੇ ਹੇਠਾਂ ਮਤਲਬ ਕਿ ਫਿਰ ਵੀ ਮਤਲਬ ਨਿਡਰਤਾ ਦੇ ਨਾਲ ਉਹਨਾਂ ਨੇ ਕਾਫੀ ਹੱਦ ਤੱਕ ਕੰਮ ਠੀਕ ਕੀਤਾ। ਕਈਆਂ ਦੇ ਇਹ ਕਾਗਜ਼ ਲੈ ਕੇ ਭੱਜ ਗਏ, ਕਈਆਂ ਨੇ ਖੋਖ ਦੇ ਬੰਦਿਆਂ ਨੇ ਪਟੀਸ਼ਨ ਪਾਈ ਆ। ਇਸੇ ਤਰ੍ਹਾਂ ਆਪਣੇ ਅਚਲ ਦੇ ਕਾਗਜ਼ ਲੈ ਕੇ ਭੱਜ ਗਏ, ਪਾੜ ਦਿੱਤੇ। ਇਸੇ ਤਰ੍ਹਾਂ ਮਤਲਬ ਕਿ ਬੜਾ ਪੰਚਾਇਤੀ ਚੋਣਾਂ ਨੂੰ ਇੱਕ ਖੂਨੀ ਦਾ ਖੂਨੀ ਅਖਾੜਾ ਬਣਾ ਕੇ ਇਹਨਾਂ ਨੇ ਰੱਖਤਾ ਆਮ ਆਦਮੀ ਪਾਰਟੀ ਵਾਲਿਆਂ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੇ ਅਸਲੇ ਜ਼ਰੂਰ ਜਮ੍ਹਾਂ ਕਰਾਏ ਜਾਣ। ਇੱਕ ਨਵੀਂ ਗੱਲ ਹੋਰ ਸੱਤਰ ਸਾਲਾਂ 'ਚ ਤੁਹਾਨੂੰ ਦੇਖਣ ਨੂੰ ਮਿਲੀ, ਸੱਤ ਦਿਨ ਹੋ ਗਏ ਐਸਐਸਪੀ ਸਾਹਿਬ ਦਾ ਜਿਹੜਾ ਕੰਪਲੇਂਟਾਂ ਵਾਲਾ ਪੋਰਟਲ ਆ, ਉਹੀ ਬੰਦ ਆ, ਕਿਉਂਕਿ ਮੇਰੀ ਕੰਪਲੇਂਟ ਦੋ ਅਕਤੂਬਰ ਨੂੰ ਡਾਕਟਰ ਧਰਮਵੀਰ ਗਾਂਧੀ ਅਤੇ ਅਸੀਂ ਕਾਂਗਰਸ ਦਾ ਵਫਦ ਮਿਲਣ ਗਏ ਤੇ ਡੀਸੀ ਦਫ਼ਤਰ ਦੇ ਵਿੱਚ, ਉਹ ਡੀਸੀ ਦਫ਼ਤਰ ਮਿਲੀ ਨਹੀਂ, ਅਸੀਂ ਐਸਐਸਪੀ ਦਫ਼ਤਰ, ਅੱਜ ਤੱਕ ਉਹ ਚਿੱਠੀ ਦਾ ਨੰਬਰ ਨਹੀਂ ਲੱਗਿਆ। ਜਦੋਂ ਅਸੀਂ ਦੋ ਗੇੜੇ ਲਾ ਕੇ ਪਤਾ ਕੀਤਾ ਉੱਥੇ ਰੀਡਰ ਸਾਹਿਬ ਤੋਂ, ਉਹ ਕਹਿੰਦਾ ਜੀ ਸੱਤ ਦਿਨ ਹੋ ਗਏ, ਪੋਰਟਲ ਹੀ ਨਹੀਂ ਚੱਲ ਰਿਹਾ। ਦੇਖੋ, ਚੋਣਾਂ ਦਾ ਦੌਰ ਹੋਵੇ, ਬੜੀ ਟਿਪੀਕਲ ਸਥਿਤੀ ਹੋਵੇ, ਹਰੇਕ ਪਿੰਡ ਖੂਨੀ ਝੜਪ ਹੁੰਦੀ ਹੋਵੇ ਔਰ ਗੋਲੀਆਂ ਚੱਲਦੀਆਂ ਹੋਣ, ਔਰ ਉਸ ਸਮੇਂ ਦੇ ਵਿੱਚ ਐਸਐਸਪੀ ਦਾ ਪੋਰਟਲ ਬੰਦ ਕਰਨਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਹੈਗਾ ਸਵਾਲੀਆ ਚਿੰਨ੍ਹ ਨਿਸ਼ਾਨ ਲਾ ਰਿਹਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।